Ludhiana ਦੇ Chaura Bazaar ਵਿੱਚ ਅਕਾਲਗੜ ਮਾਰਕੀਟ ਵਿੱਚ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀਆਂ 5 ਗੱਡੀਆਂ ਮੌਕੇ ਤੇ ਨੇ, ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਗ ਲੱਗਣ ਦੇ ਕਾਰਨਾਂ ਬਾਰੇ ਅਜੇ ਕੁਝ ਪਤਾ ਨਹੀਂ ਚੱਲਿਆ ਹੈ। ਲੁਧਿਆਣਾ ਦੀ ਇਹ ਮਾਰਕੀਟ ਜਿੱਥੇ ਭਿਆਨਕ ਅੱਗ ਲੱਗੀ ਹੋਈ ਹੈ, ਫਿਲਹਾਲ ਦਮਕਲ ਵਿਭਾਗ ਦੀਆਂ 5 ਗੱਡੀਆਂ ਬੁਲਾਈਆਂ ਗਈਆਂ ਨੇ। ਫਿਲਹਾਲ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਦਮਕਲ ਵਿਭਾਗ ਵੱਲੋਂ ਕਿ ਇਸ ਅੱਗ ਨੂੰ ਜਲਦ ਤੋਂ ਜਲਦ ਬੁਝਾਇਆ ਜਾਵੇ, ਕਿਉਂਕਿ ਭੀੜਭਾੜ ਵਾਲਾ ਇਲਾਕਾ ਅਤੇ ਹੋਰ ਨੁਕਸਾਨ ਨਾ ਹੋਵੇ ਇਸ ਦੀ ਕਵਾਇਦ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਇਸ ਉੱਤੇ ਵਧੇਰੇ ਜਾਣਕਾਰੀ ਨਾਲ ਸਾਡੇ ਪੱਤਰਕਾਰ ਜੁੜੇ ਨੇ ਸਰਬਜੀਤ। ਪਤਾ ਚੱਲ ਪਾਇਆ ਕਿ ਆਖਰ ਅੱਗ ਲੱਗੀ ਕਿਉਂ ਹੈ?
ਅਮਨਜੋਤੀ, ਕਿ ਇਹ ਜੋ ਘਟਨਾ ਹੈਗੀ ਆ 1:30 ਵਜੇ ਦੇ ਕਰੀਬ ਹੈਗੀ ਆ। ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈਗੀ ਹੈ। ਇੱਕ ਦੁਕਾਨ ਦੇ ਵਿੱਚ ਜਨਰੇਟਰ ਰੱਖਿਆ ਸੀ, ਉਹ ਜਨਰੇਟਰ ਨੂੰ ਜਿੱਦਾਂ ਹੀ ਸਟਾਰਟ ਕੀਤਾ ਗਿਆ, ਉੱਥੋਂ ਕੁਝ ਚੰਗਿਆੜੇ ਨਿਕਲੇ ਤੇ ਅੱਗ ਫੜੀ ਔਰ ਉਸ ਤੋਂ ਬਾਅਦ ਇਹ ਅੱਗ ਜਿਹੜੀ ਦੂਜੀ ਦੁਕਾਨ ਨੂੰ ਲੱਗੀ। ਹਾਲਾਂਕਿ ਜਿਹੜਾ Chaura Bazaar ਹੈ ਲੁਧਿਆਣਾ ਦਾ, ਉਹ ਕਾਫੀ ਭੀੜ ਭੜੱਕੇ ਵਾਲਾ ਇੱਕ ਬਾਜ਼ਾਰ ਹੈਗਾ ਏ ਔਰ ਐਤਵਾਰ ਦਾ ਦਿਨ ਹੋਣ ਕਰਕੇ ਸਭ ਤੋਂ ਵੱਧ, ਕਿਉਂਕਿ ਕੱਪੜੇ ਦਾ ਕਾਰੋਬਾਰ ਐਸੇ ਜਿਹੜਾ ਹੈਗਾ ਬਾਜ਼ਾਰ 'ਚ ਹੁੰਦਾ ਔਰ ਇੰਨੀ ਜ਼ਿਆਦਾ ਇੱਥੇ ਭੀੜ ਹੈਗੀ ਹੈ ਕਿ ਪ੍ਰਸ਼ਾਸਨ ਨੇ ਹਾਲਾਂਕਿ ਕੋਸ਼ਿਸ਼ ਜ਼ਰੂਰ ਕੀਤੀ ਕਿ ਅੱਗ ਤੇ ਕਾਬੂ ਪਾਇਆ ਜਾਵੇ, ਪਰ ਫਿਲਹਾਲ ਇਹੀ ਹੈ ਕਿ ਅਗਰ ਇਹ ਜਿਹੜੀ ਹੈਗੀ ਹਾਲੇ ਤੱਕ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ। ਉਹ ਜ਼ਰੂਰ ਲੱਗੀਆਂ ਹੋਈਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਾਬੂ ਪਾਉਣ ਦੇ ਲਈ, ਪਰ ਫਿਲਹਾਲ ਇਹ ਹੈ ਕਿ ਬਾਜ਼ਾਰ ਨੂੰ ਖਾਲੀ ਕਰਾ ਲਿਆ ਗਿਆ ਹੈਗਾ। ਕਿਸੇ ਵੀ ਤਰ੍ਹਾਂ ਦਾ ਜਿਹੜਾ ਜਾਨੀ ਨੁਕਸਾਨ ਦਾ ਉਹ ਕੋਈ ਖਬਰ ਹਾਲੇ ਤੱਕ ਨਹੀਂ ਹੈ, ਪਰ ਫਿਰ ਇਹ ਹੈ ਕਿ ਵੀ ਇਹਤਿਆਤ ਦੇ ਤੌਰ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ।
ਸਰਬਜੀਤ, ਕਿੰਨਾ ਕੁ ਨੁਕਸਾਨ ਹੋਇਆ ਹੋਵੇਗਾ, ਇਸ ਦਾ ਕੋਈ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਮਾਲੀ ਨੁਕਸਾਨ ਹੋਇਆ ਹੋਵੇਗਾ?
ਦੇਖੋ ਅਮਨਜੋਤ, ਕਿਉਂਕਿ ਇਹ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਹੈਗੀ ਹੈ ਔਰ ਉਸ ਤੋਂ ਬਾਅਦ ਦੂਜੀ ਦੁਕਾਨ ਨੂੰ ਅੱਗ ਲੱਗੀ ਹੈ। ਫਿਲਹਾਲ ਜਿਹੜੀ ਕੋਸ਼ਿਸ਼ ਹੈਗੀ ਹੈ ਕਿ ਜਿਹੜੀ ਉਹ ਅੱਗ ਤੇ ਕਾਬੂ ਪਾਉਣ ਦੀ ਪਹਿਲੀ ਕੋਸ਼ਿਸ਼ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਨੁਕਸਾਨ ਕਿੰਨਾ ਹੋਇਆ ਇਹਦਾ ਜਾਇਜ਼ਾ ਬਾਅਦ ਚ ਹੈ। ਪਰ ਕਿਉਂਕਿ ਸਭ ਤੋਂ ਵੱਡੀ, ਅਗਰ ਕਹੀਏ ਵੀ ਆਪਾਂ ਹੌਜਰੀ ਦੀ ਸਭ ਤੋਂ ਵੱਡੀ ਮਾਰਕੀਟ ਹੈ ਲੁਧਿਆਣਾ ਔਰ Chaura Bazaar ਇਹਦੇ ਵਿੱਚ ਪ੍ਰਮੁੱਖ ਹੈਗਾ ਹੈ, ਜਿੱਥੇ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਨੂੰ ਜਿਹੜਾ ਹੈਗਾ ਉਹ ਕੱਪੜਾ ਸਪਲਾਈ ਕੀਤਾ ਜਾਂਦਾ ਹੈ, ਤਾਂ ਇੱਕ ਬਹੁਤ ਵੱਡੀ ਹੋਲਸੇਲ ਦਾ ਕੰਮ ਇੱਥੇ ਜ਼ਿਆਦਾ ਹੁੰਦਾ ਹੈ ਔਰ ਨੁਕਸਾਨ ਦੀ ਜਿਹੜੀ ਉਮੀਦ ਉਹ ਕਾਫੀ ਕਹਿ ਸਕਦੇ ਹਾਂ, ਪਰ ਅੰਦਾਜ਼ਾ ਆਪਾਂ ਕਹੀਏ ਕਿ ਵੀ ਇਹ ਅੰਦਾਜ਼ਾ ਹਾਲੇ ਤੱਕ ਨਹੀਂ ਲਾਇਆ, ਕਿਉਂਕਿ ਫਿਲਹਾਲ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾਵੇ।